ਮਾਨਯੋਗ Senior Superintendent of Police Sardar Daljinder Singh Dhillon Sahib ji ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਫਿਰੋਜ਼ਪੁਰ ਕਲਾਂ ਵਿਖੇ ਸੈਮੀਨਾਰ ਲਗਾਉਣ ਲਈ ਉਪਸਥਿਤ ਹੋਏ ਹਾਂ, ਜਿਸ ਵਿੱਚ ਬੱਚਿਆਂ ਨੂੰ ਸੈਲਫ ਡਿਸਪਲਿਨ, ਸੋਸ਼ਲ ਮੀਡੀਆ ਅਤੇ ਸਾਂਝ ਵੱਲੋਂ ਮਿਲ ਰਹੀਆਂ ਸਾਰੀਆਂ ਫੈਸਿਲਿਟੀਆਂ ਬਾਰੇ ਦੱਸਿਆ ਹੈ, ਜਿਵੇਂ ਕਿ ਕਰੈਕਟਰ ਸਰਟੀਫਿਕੇਟ, ਪੀਸੀਸੀ ਵਿਦੇਸ਼ ਜਾਣ ਵਾਸਤੇ ਔਰ ਮਿਸਿੰਗ ਹੋਈ ਚੀਜ਼ਾਂ ਦੇ ਬਾਰੇ ਇਨਫੋਰਮੇਸ਼ਨ ਦੇਣ ਵਾਸਤੇ ਉਤਸ਼ਾਹਿਤ ਕੀਤਾ ਬੱਚਿਆਂ ਨੂੰ, ਜਿਹਨਾਂ ਬੱਚਿਆਂ ਨੇ ਬਹੁਤ ਆਪਣੇ ਜਾਗਰੂਕ ਹੋ ਕੇ ਸਾਡੇ ਆਪਣੇ ਸੈਮੀਨਾਰ ਨੂੰ ਸੂਚਿਤ ਕੀਤਾ ਤੇ ਬੱਚਿਆਂ ਨੂੰ ਬੜੀ ਉਤਸ਼ਾਹ ਸੀਗਾ ਕਿ ਸੈਮੀਨਾਰ ਇਸ ਤਰ੍ਹਾਂ ਦੇ ਅੱਗੇ ਹੋਰ ਵੀ ਲੱਗਦੇ ਰਹਿਣ। ਤੇ ਇਸ ਵਾਸਤੇ ਅਸੀਂ ਅੱਜ ਪ੍ਰਿੰਸੀਪਲ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਪੂਰਾ ਸਕੂਲ ਵਿੱਚ ਕੋਆਪਰੇਟ ਕਰਕੇ ਸੈਮੀਨਾਰ ਨੂੰ ਸਮਾਪਤ ਕੀਤਾ ਹੈ। ਧੰਨਵਾਦ ਜੀ, ਜੈ ਹਿੰਦ।
ਪ੍ਰਿੰਸੀਪਲ ਕੁਮਾਰੀ ਮੀਰਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਰੋਜ਼ਪੁਰ ਕਲਾਂ। ਸਾਡੇ ਸਕੂਲ ਦੇ ਵਿੱਚ ਅੱਜ ਏਐਸਆਈ ਸ਼੍ਰੀ ਰਾਜਕੁਮਾਰ ਜੀ ਆਏ ਨੇ ਆਪਣੀ ਟੀਮ ਦੇ ਨਾਲ ਔਰ ਉਹਨਾਂ ਨੇ ਬੱਚਿਆਂ ਨੂੰ ਬਹੁਤ ਹੀ ਅੱਛੀਆਂ ਗੱਲਾਂ ਦੱਸੀਆਂ ਸੈਲਫ ਡਿਸਪਲਿਨ ਬਾਰੇ ਔਰ ਸਾਂਝ ਕੇਂਦਰ ਤੋਂ ਜੋ ਜੋ ਫੈਸਿਲਿਟੀਆਂ ਬੱਚਿਆਂ ਨੂੰ ਮਿਲ ਸਕਦੀਆਂ, ਉਹਨਾਂ ਦੇ ਸਾਰੇ ਬਾਰੇ ਜਿਹੜਾ ਜਾਣਕਾਰੀ ਦਿੱਤੀ ਹੈ। ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਬੱਚੇ ਵੀ ਜਿਹੜੇ ਹੈ, ਉਹ ਮੈਂ ਬੱਚਿਆਂ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਸਾਂਝ ਕੇਂਦਰ ਵੱਲੋਂ ਸੈਮੀਨਾਰ ਲਗਾਇਆ ਹੈ, ਕੀ ਕਹਿਣਾ ਚਾਹਤੇ ਹੋ?
ਹਾਂਜੀ, ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਰੋਜ਼ਪੁਰ ਕਲਾਂ ਵਿਖੇ ਅਹ, ਸਾਡੇ ਜਿਹੜਾ ਥਾਣਾ ਸੁਜਾਨਪੁਰ ਹੈ, ਉਹਨਾਂ ਨੇ ਇੱਕ ਕੈਂਪ ਲਗਾਇਆ, ਜਿਹਦੇ ਵਿੱਚ ਉਹਨਾਂ ਨੇ ਸਾਡੇ ਜਿਹੜੇ ਸੀਨੀਅਰ ਵਿੰਗ ਦੇ ਬੱਚੇ ਨੇ, ਉਹਨਾਂ ਨੂੰ ਸੈਲਫ ਡਿਸਪਲਿਨ ਅਤੇ ਸੋਸ਼ਲ ਮੀਡੀਆ ਬਾਰੇ ਭਰਪੂਰ ਜਾਣਕਾਰੀ ਦਿੱਤੀ ਹੈ। ਇਹ ਜਾਣਕਾਰੀ ਜਿਹੜੀ ਹੈਗੀ ਹੈ, ਉਹਨਾਂ ਨੇ ਸੈਲਫ ਡਿਸਪਲਿਨ ਤੇ ਜਿਹੜਾ ਫੋਰਸ ਡਿਸਪਲਿਨ ਹੈ, ਉਹਦੇ ਵਿੱਚ ਉਹਨਾਂ ਨੇ ਫਰਕ ਦੱਸਿਆ। ਸੋਸ਼ਲ ਮੀਡੀਆ ਦਾ ਬੱਚਿਆਂ ਨੇ ਕਿਵੇਂ ਸਦਉਪਯੋਗ ਉਪਯੋਗ ਕਰਨਾ, ਉਹਦੇ ਬਾਰੇ ਕਾਫੀ ਜਾਣਕਾਰੀ ਜਿਹੜੀ ਦਿੱਤੀ ਹੈ ਔਰ ਸਾਡੀ ਸਾਡੇ ਸਾਰੇ ਬੱਚਿਆਂ ਨੇ ਇਸ ਜਾਣਕਾਰੀ ਤੋਂ ਬਹੁਤ ਖੂਬ ਜਿਹੜਾ ਗਿਆਨ ਹੈ, ਉਹ ਹਾਸਲ ਕੀਤਾ ਹੈ। Thank you.